ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਸਮੂਹ ਸਾਧ ਸੰਗਤ ਜੀ। ਸੋ ਆਪ ਸਾਰਿਆਂ ਨੂੰ ਜਿਸ ਤਰ੍ਹਾਂ ਪਤਾ ਲੱਗ ਗਿਆ ਹੋਵੇਗਾ ਕਿ ਬਾਬਾ ਸਾਹਿਬ ਡਾਕਟਰ BR Ambedkar Sahib ji ਦੀ ਜੋ ਪ੍ਰਤਿਮਾ ਅੰਮ੍ਰਿਤਸਰ ਦੇ ਵਿੱਚ ਆ, ਉਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਸੰਵਿਧਾਨ ਦੇ ਜਿਹੜਾ ਉਸ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਹਦੇ ਅਗਾੜੀ ਅੱਗ ਬਾਲੀ ਗਈ ਆ, ਜਿਸ ਨਾਲ ਸਾਡੇ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ ਆ। ਮੈਂ ਸਾਥੀਓ ਦੱਸਣਾ ਚਾਹੁੰਦਾ ਕਿ ਮੈਂ ਅੰਮ੍ਰਿਤਸਰ ਤੋਂ ਆਊਟ ਆਫ ਸਟੇਸ਼ਨ ਸੀਗਾ। ਮੈਂ ਬਹੁਤ ਤੁਰ ਪਿਆ ਹੈਗਾ, ਮੈਂ ਰਸਤੇ 'ਚ ਹੀ ਆ। ਮੈਂ ਸਮੁੱਚੀ ਸਾਧ ਸੰਗਤ ਨੂੰ ਅਪੀਲ ਕਰਦਾ, ਸਵੇਰੇ 10 ਵਜੇ ਉੱਥੇ ਸਾਰੇ ਜਾਣੇ ਇਕੱਠੇ ਹੋਈਏ। ਇਹ ਜਿਹੜੇ ਦੋਸ਼ੀ ਆ, ਉਹਨਾਂ ਤੇ ਦੇਸ਼ ਦਰੋਹ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ BR Ambedkar Sahib ji ਦਾ ਜਿਹੜਾ ਆ ਪ੍ਰਤਿਮਾ ਨੂੰ ਅਤੇ ਸੰਵਿਧਾਨ ਜਿਹੜਾ ਹੈ ਸਾਰਿਆਂ ਦੀ ਰਾਖੀ ਕਰਦਾ ਹੈ, ਉਸ ਸੰਵਿਧਾਨ ਨੂੰ ਜਿਹੜੀ ਆ ਅੱਗ ਲਗਾ ਦੇਣਾ ਅਤੇ ਉਸ ਨੂੰ ਜਲਾਉਣ ਦੀ ਕੋਸ਼ਿਸ਼ ਕਰਨਾ, ਇਹ ਬਹੁਤ ਜ਼ਿਆਦਾ ਮੰਦਭਾਗੀ ਜਿਹੜੀ ਹੈ ਉਹ ਗੱਲ ਹੈਗੀ ਹੈ। ਸੋ ਸਮੂਹ ਸਾਧ ਸੰਗਤ ਆਪ ਸਾਰਿਆਂ ਨੇ ਉੱਥੇ ਸਵੇਰੇ 10 ਵਜੇ ਪਹੁੰਚਣਾ ਹੈਗਾ ਤੇ ਦੋਸ਼ੀਆਂ ਦੇ ਉੱਤੇ ਕਾਨੂੰਨੀ ਕਾਰਵਾਈ। ਇੱਥੇ ਮੈਂ ਅੰਮ੍ਰਿਤਸਰ ਦੇ ਵਿੱਚ ਇੱਕ ਗੱਲ ਦੱਸਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਕਿ ਜਦੋਂ ਤੁਸੀਂ ਅੰਮ੍ਰਿਤਸਰ ਦੇ ਵਿੱਚ ਐਂਟਰੀ ਕਰੋਗੇ ਤੇ ਚੱਪੇ ਚੱਪੇ ਤੇ ਪੁਲਿਸ ਲੱਗੀ ਹੋਈ ਆ। ਅੱਜ 26 ਜਨਵਰੀ ਕਰਕੇ ਹੋਰ ਸਖਤਾਈ ਹੈ। ਉਹ ਦੋਸ਼ੀ ਜਿਹੜਾ ਹਥੌੜਾ ਲੈ ਕੇ ਬਾਬਾ ਸਾਹਿਬ ਡਾਕਟਰ BR Ambedkar Sahib ji ਦੀ ਪ੍ਰਤਿਮਾ ਦੇ ਉੱਪਰ ਚੜ੍ਹ ਕਿੱਦਾਂ ਗਿਆ ਹੈ? ਸੋ ਇਹ ਗੱਲ, ਕਿਉਂਕਿ ਅੱਜ 26 ਜਨਵਰੀ ਹੈ, ਇਰਦ ਗਿਰਦ ਚਾਰੇ ਪਾਸੇ ਟ੍ਰੈਫਿਕ ਪੁਲਿਸ ਉੱਥੇ ਫੁੱਲ ਖੜੀ ਹੋਈ ਹੈ। ਇਹ ਸਾਰੀ ਜਿਹੜੀ ਨਲਾਇਕੀ ਇਹ ਟ੍ਰੈਫਿਕ ਪੁਲਿਸ ਅੰਮ੍ਰਿਤਸਰ ਦੀ ਹੈ। ਇਹ ਜਿਹੜਾ ਦੋਸ਼ੀ ਨੂੰ ਡੱਕਿਆ ਨਹੀਂ ਗਿਆ, ਜਾਣ ਬੁੱਝ ਕੇ ਅੰਮ੍ਰਿਤਸਰ ਦਾ ਮਾਹੌਲ ਜਿਹੜਾ ਹੈ, ਦੇਸ਼ ਦਾ ਮਾਹੌਲ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਸੰਵਿਧਾਨ ਵਿਰੋਧੀ ਤਾਕਤਾਂ ਸਾਡੇ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੇ ਸਟੈਚੂ ਨੂੰ ਜਿਹੜਾ ਆ, ਉਹਨਾਂ ਦੀ ਪ੍ਰਤਿਮਾ ਨੂੰ ਜਿਹੜਾ ਆ, ਉਹ ਖੰਡਿਤ ਕਰ ਰਹੀਆਂ। ਸੋ ਇਸ ਕਰਕੇ ਸਮੁੱਚੀ ਮੈਂ ਸਾਧ ਸੰਗਤ ਨੂੰ ਅਪੀਲ ਕਰਦਾ, ਏਕਾ ਕਰੀਏ, ਇਕਜੁੱਟ ਹੋਈਏ, ਇਕੱਠੇ ਹੋ ਕੇ ਜਿਹੜਾ ਆ ਆਪਾਂ ਬਾਬਾ ਸਾਹਿਬ ਡਾਕਟਰ BR Ambedkar Sahib ji ਦੀ ਪ੍ਰਤਿਮਾ ਦੇ ਉੱਤੇ ਪਹੁੰਚ ਕੇ ਆਪਣੇ ਏਕੇ ਦਾ ਸਬੂਤ ਦਈਏ ਤੇ ਦੋਸ਼ੀਆਂ ਉੱਤੇ ਜਿਹੜੀ ਆ ਕਾਨੂੰਨੀ ਕਾਰਵਾਈ ਕਰਾਈਏ। ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।